ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਹੁਣ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰੀ ਹੈ, ਜਿਹਦੇ ਵਿੱਚ ਰਾਜੇ ਆਪਾਂ ਤੁਹਾਨੂੰ ਡੇਲੀ ਘੱਟੋ ਘੱਟ ਦੋ ਦੋ IMPORTANT ਟੌਪਿਕ ਕਰਵਾਇਆ ਕਰਾਂਗੇ, ਜਿਹਦੇ ਤੋਂ ਤੁਹਾਨੂੰ ਪੇਪਰ ਦੇ ਵਿੱਚ ਇੱਕ ਨੰਬਰ ਜਾਂ ਦੋ ਨੰਬਰ ਦਾ ਪੱਕਾ ਹੀ ਪੇਪਰ ਮਿਲੂਗਾ ਹੀ ਮਿਲੂਗਾ। ਜੇਕਰ ਘੱਟੋ ਘੱਟ ਆਪਾਂ ਇਹ ਅੱਜ ਆਪਣੀ ਕਿੰਨੀ ਤਰੀਕ ਹੈ ਰਾਜੇ? ਅੱਜ ਆਪਣੀ ਨੌ ਤਰੀਕ ਹੈ, ਨੌ, ਦਸ, ਗਿਆਰਾਂ, ਠੀਕ ਹੈ। ਤਾਂ ਗਿਆਰਾਂ ਤਰੀਕ ਤੋਂ ਮੈਨੂੰ ਲੱਗਦਾ ਬੱਚਿਆਂ ਦੇ ਪੇਪਰ ਸਟਾਰਟ ਨੇ, ਗਿਆਰਾਂ ਤੋਂ ਲੈ ਕੇ ਇੱਕੀ ਤੱਕ। ਤਾਂ ਦੋ ਦਿਨਾਂ ਦੇ, ਤਿੰਨ ਦਿਨ ਹੈਗੇ, ਨੌ, ਦਸ, ਦੋ ਦਿਨ ਸੌਰੀ, ਬਾਕੀ ਬੱਚਿਆਂ ਕੋਲ ਤਾਂ ਕਾਫੀ ਦਿਨ ਪਏ ਜਿਹੜੇ ਤੋਂ ਬਾਅਦ ਹੈ। ਤਾਂ ਜਿਹੜੇ ਤੁਹਾਨੂੰ ਮੈਂ ਚਾਰ ਟੌਪਿਕ ਕਰਵਾਉਂਗਾ ਸੁਬਾਹ ਤੇ ਸ਼ਾਮ, ਸੁਬਾਹ ਸ਼ਾਮ, ਉਹਨਾਂ 'ਚ ਤੁਹਾਨੂੰ ਹੰਡਰਡ ਪਰਸੈਂਟ ਰਾਜੇ ਮੈਂ ਗਰੰਟੀ ਤਾਂ ਦਿੰਦਾ ਉਹਦੇ ਵਿੱਚੋਂ ਪ੍ਰਸ਼ਨ ਆਊਗੀ ਆਊਗਾ, ਕਿਉਂਕਿ ਇੰਨੇ IMPORTANT ਟੌਪਿਕ ਹੈ, ਅੱਜ ਤੱਕ ਨਹੀਂ ਹੋਇਆ ਕਦੇ ਪੇਪਰ ਦੇ ਵਿੱਚ ਇਹਨਾਂ ਟੌਪਿਕਾਂ ਦੇ ਵਿੱਚੋਂ ਪ੍ਰਸ਼ਨ ਨਾ ਆਇਆ ਹੋਵੇ, ਠੀਕ ਹੈ ਜੀ। ਤੇ ਤਾਂ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਰਾਜੇ ਜੇਕਰ ਕੋਈ ਕੈਂਡੀਡੇਟ ਦੀ ਫੁੱਲ ਤਿਆਰੀ ਕਰਨਾ ਚਾਹੁੰਦਾ, ਜੇ ਕੋਈ ਕੈਂਡੀਡੇਟ ਸਾਡੇ ਕੋਲ ਟਾਈਮ ਘੱਟ ਰਹਿ ਗਿਆ ਫਲਾਨਾ ਢਿਮਕਾ, ਤਾਂ ਤੁਹਾਡੇ ਵਾਸਤੇ ਰਾਜੇ ਆਪਾਂ ਪੰਦਰਾਂ ਸੌ ਐਮ ਸੀ ਕਿਊ ਦੀ ਇੱਕ ਸੀਰੀਜ਼ ਬਣਾਈ ਹੋਈ ਹੈਗੀ, ਵਿਦ ਵੀਡੀਓ ਹੈ, ਨਾਲ ਇੰਪੋਰਟੈਂਟ ਜਿਹੀ ਕਰੰਟ ਅਫੇਅਰ। ਐ ਨਹੀਂ ਹੈਗਾ ਮੈਂ ਉਹ ਹੀ ਕਰਵਾਤਾ ਹੋਊ ਐਕਸਟਰਾ ਕੁਛ, ਸਿਰਫ ਉਹੀ ਚੀਜ਼ਾਂ ਮੀਡੀਅਮ ਜਿਹੀਆਂ ਜਿਹੜੀਆਂ ਤੁਹਾਨੂੰ ਪੇਪਰ ਦੇ ਵਿੱਚ ਮਿਲਣਗੀਆਂ ਹੀ ਮਿਲਣਗੀਆਂ। ਤਾਂ ਉਹਦੇ ਬਾਅਦ ਤੁਸੀਂ ਬੈਚ ਜੁਆਇਨ ਕਰ ਸਕਦੇ ਹੋ, ਸਿਰਫ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਫੁੱਲ ਸਾਰੇ ਬੈਚ ਦੀ ਤਿਆਰੀ ਕਰਵਾਈ ਜਾਂਦੀ ਹੈ, ਠੀਕ ਹੈ ਜੀ। ਤੇ ਮੈਂ ਬਾਰ-ਬਾਰ ਕਹਿ ਰਿਹਾ ਰਾਜੇ, ਇਹ ਭਰਤੀ ਦੁਬਾਰੇ ਨਹੀਂ ਆਉਣੀ ਕਦੇ ਵੀ, ਤਾਂ ਆਪਦੀ ਤਿਆਰੀ ਪੂਰੀ ਵਧੀਆ ਰੱਖੋ। ਆਪਣੀ ਐਪ ਡਾਊਨਲੋਡ ਕਰ ਲਓ ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਵਿਦ ਪੀ ਡੀ ਐਫ ਵੀ ਨਾਲ ਆ ਭਾਈ ਉਹਨਾਂ ਦੇ ਨਾਲ, ਵੀਡੀਓ ਲੈਕਚਰ, ਮੈਥ, ਸਾਇੰਸ, ਸਾਰਾ ਕੁਛ ਜਿਹੜਾ ਕੁਛ ਆਉਣਾ ਗਾ ਸਾਰਾ ਕੁਛ ਕਰਵਾਇਆ ਹੋਇਆ ਹੈਗਾ। ਜਿਹੜੇ ਬੱਚਿਆਂ ਕੋਲ ਟਾਈਮ ਘੱਟ ਆ, ਤੁਸੀਂ ਇਕੱਲੇ ਪੰਦਰਾਂ ਸੌ ਐਮ ਸੀ ਕਿਊ ਕਰ ਲਓ, ਤੁਹਾਡਾ ਚਾਲੀ ਤੋਂ ਬਿਆਲੀ ਨੰਬਰ ਉਹਦੇ ਵਿੱਚ ਕਵਰ ਹੋ ਜਾਣਗੇ, ਠੀਕ ਹੈ ਜੀ। ਚਲੋ, ਤਾਂ ਅੱਜ ਦਾ ਜਿਹੜਾ ਮੈਂ ਤੁਹਾਡੇ ਵਾਸਤੇ ਟੌਪਿਕ ਲੈ ਕੇ ਆਇਆ ਰਾਜੇ, ਇਹ ਟੌਪਿਕ ਹੈਗਾ ਜੀ ਸੋਰਸ ਆਫ ਇੰਡੀਅਨ ਕਨਸਟੀਟਿਊਸ਼ਨ, ਭਾਰਤੀ ਸੰਵਿਧਾਨ ਦੇ ਮੁੱਖ ਸਰੋਤ। ਜਿਹੜੇ ਆਪਣਾ ਸੰਵਿਧਾਨ ਬਣਿਆ ਹੋਇਆ ਰਾਜੇ, ਠੀਕ ਹੈ, ਜਿਹੜਾ ਆਪਣਾ ਸੰਵਿਧਾਨ ਬਣਿਆ ਹੋਇਆ ਕਿ ਆਪਣੇ ਸੰਵਿਧਾਨ ਦੇ ਵਿੱਚ ਭਾਈ ਬਾਈ ਭਾਗ ਹੁੰਦੇ ਸੀ ਪਹਿਲਾਂ, ਠੀਕ ਹੈ ਜੀ, ਹੁਣ ਪੱਚੀ ਭਾਗ ਬਣ ਗਏ, ਓਕੇ ਜੀ। ਬਾਰਾਂ ਆਪਣੇ ਅਨੁਸੂਚੀਆਂ ਗਈਆਂ, ਸ਼ਡਿਊਲ ਕਹਿ ਦਿੰਦੇ ਜਿਹਨੂੰ ਆਪਾਂ, ਤੇ ਚਾਰ ਸੌ ਅਠਤਾਲੀ ਦੇ ਨੇੜੇ ਤੇੜੇ ਆਪਣੇ ਕੀ ਹੈ ਜੀ ਆਰਟੀਕਲ ਹੈ। ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਚਾਰ ਸੌ ਅਠਤਾਲੀ ਤਾਂ ਆਪਣੇ ਆਰਟੀਕਲ ਹੈ, ਠੀਕ ਹੈ ਜੀ। ਪੱਚੀ ਆਪਣੇ ਪਾਰਟ ਹੈ ਸੰਵਿਧਾਨ ਦੇ ਤੇ ਬਾਰਾਂ ਆਪਣੇ ਸ਼ਡਿਊਲ ਹੈ, ਜਿਹਨੂੰ ਆਪਾਂ ਅਨੁਸੂਚੀਆਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਇਹ ਚੀਜ਼ਾਂ ਆਪਣੇ ਸੰਵਿਧਾਨ ਦੇ ਵਿੱਚ। ਪਰ ਜਦੋਂ ਸੰਵਿਧਾਨ ਬਣਿਆ ਸੀਗਾ ਉਦੋਂ ਇਹੋ ਜਿਹਾ ਕੁਛ ਨਹੀਂ ਸੀਗਾ, ਉਦੋਂ ਅੱਠ ਅਨੁਸੂਚੀਆਂ ਸੀਗੀਆਂ, ਬਾਈ ਪਾਰਟ ਸੀਗੇ, ਤਿੰਨ ਸੌ ਪਚਾਨਵੇਂ ਆਰਟੀਕਲ ਸੀਗੇ। ਇਹਨਾਂ ਦੋਨਾਂ ਫੈਕਟਾਂ ਦੇ ਵਿੱਚੋਂ ਵੀ ਤੁਹਾਨੂੰ ਪ੍ਰਸ਼ਨ ਬਣੂਗਾ। ਆਪਾਂ ਆਪਦਾ ਸੰਵਿਧਾਨ ਇਕੱਠਾ ਕੀਤਾ, ਪਰ ਆਪਣਾ ਜਿਹੜਾ ਸੰਵਿਧਾਨ ਇਕੱਠਾ ਕੀਤਾ ਵਾ ਰਾਜੇ, ਇਹਦੇ ਵਿੱਚ ਘੱਟੋ ਘੱਟ ਐਂ ਸਮਝ ਲਓ ਕਿ ਸੱਤਰ ਪਰਸੈਂਟ ਜਿਹੜਾ ਸੰਵਿਧਾਨ ਹੈਗਾ ਉਹ ਆਪਾਂ ਆਪਣੇ ਐਕਟ ਹੈ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਤੋਂ ਲੈਤਾ ਗਾ। ਬਾਕੀ ਤੀਹ ਕੁ ਪਰਸੈਂਟ ਹੈ ਜਿਹੜਾ ਉਹ ਆਪਾਂ ਅਲੱਗ-ਅਲੱਗ ਦੇਸ਼ਾਂ ਤੋਂ ਲੈਤਾ ਗਾ। ਤਾਂ ਉਹਦੇ ਬਾਰੇ ਡਿਸਕਸ਼ਨ ਕਰ ਲੈਂਦੇ ਕਿਹੜੇ ਦੇਸ਼ ਤੋਂ ਆਪਾਂ ਕਿਹੜਾ ਆਰਟੀਕਲ ਲੈਤਾ ਗਾ। ਠੀਕ ਹੈ, ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਦੇ ਕਿ ਆਪਾਂ ਯੂ ਐਸ ਏ ਤੋਂ ਕੀ ਕੁਛ ਲੈਤਾ ਗਾ, ਯੂ ਐਸ ਏ ਤੋਂ ਕੀ ਕੁਛ ਲੈਤਾ ਗਾ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ ਜੀ। ਚਲੋ, ਯੂ ਐਸ ਏ ਨੂੰ ਆਪਾਂ ਅਮਰੀਕਾ ਕਹਿੰਦੇ ਨੇ ਜੀ, ਯੂਨਾਈਟਿਡ ਸਟੇਟਸ ਆਫ ਅਮਰੀਕਾ। ਠੀਕ ਹੈ ਜੀ, ਕੀ ਕੁਛ ਲੈਤਾ ਇਹ ਤੋਂ ਆਪਾਂ ਲੈਤਾ ਜੀ ਮੌਲਿਕ ਅਧਿਕਾਰ। ਮੌਲਿਕ ਅਧਿਕਾਰ ਕਿਹੜੇ ਆ ਆਪਣੇ ਜੀ? ਤੁਹਾਨੂੰ ਪਤਾ ਕਿਸੇ ਬੱਚੇ ਨੂੰ ਜਿਹੜੇ ਮੌਲਿਕ ਅਧਿਕਾਰ ਆ ਇਹ ਆਪਣੇ ਬਾਰਾਂ ਤੋਂ ਲੈ ਕੇ ਪੈਂਤੀ ਆਰਟੀਕਲ ਦੇ ਵਿੱਚ ਆਉਂਦੇ ਆ ਤੇ ਸੰਵਿਧਾਨ ਦੇ ਪਾਰਟ ਨੰਬਰ ਤੀਜੇ ਦੇ ਵਿੱਚ ਆਉਂਦੇ ਆ। ਇਹ ਫੈਕਟ ਵੀ ਨਾਲ ਯਾਦ ਰੱਖ ਲਿਓ ਜਿਹੜਾ ਮੈਂ ਤੁਹਾਨੂੰ ਕਰਵਾਈ ਜਾਂਦਾ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਫੰਡਾਮੈਂਟਲ ਰਾਈਟ ਆਪਾਂ ਲੈ ਲਏ ਇਹਨਾਂ ਤੋਂ। ਓਕੇ ਜੀ, ਇਦੋਂ ਬਾਅਦ ਇੰਡੀਪੈਂਡੈਂਸ ਆਫ ਜੁਡੀਸ਼ਰੀ। ਆਪਾਂ ਇਨਸਾਫ ਲੈਣ ਜਾਂਦੇ ਹੈਗੇ high court, supreme court, district court. ਉਹ ਕਹਿੰਦੇ ਜਿਹੜਾ ਜੀ ਇਨਸਾਫ ਦੇਣਾ ਗਾ, ਜਿਹੜੀ ਨਿਆਂਪਾਲਿਕਾ ਹੈ, ਜਿਹੜੇ ਜੱਜ ਹੈ, ਉਹ ਆਪਦੀ ਮਰਜ਼ੀ ਨਾਲ ਕਿਸੇ ਬੰਦੇ ਨੂੰ ਨਿਆਂ ਦੇ ਸਕਦਾ, ਉਹਦੇ ਵਿੱਚ ਕੋਈ ਵੀ ਸਰਕਾਰ ਦੀ ਦਖਲ ਅੰਦਾਜ਼ੀ ਨਹੀਂ ਹੋਊਗੀ। ਸਭ ਤੋਂ ਮੇਨ ਜੁਡੀਸ਼ੀਅਲ ਰਿਵਿਊ, ਨਿਆਂਪਾਲਿਕਾ ਸਮੀਖਿਆ, ਜਿਵੇਂ ਟਰਾਇਲ ਹੁੰਦੇ ਆ। ਇਹ ਤੋਂ ਬਾਅਦ ਆਪਾਂ impeachment of president, removal of supreme court and high court ਜੱਜ। ਰਾਸ਼ਟਰਪਤੀ ਨੂੰ ਜੇਕਰ ਆਪਾਂ ਹਟਾਉਣਾ ਹੋਵੇ ਨਾ, ਆਰਟੀਕਲ ਇਕਾਹਠ ਦੇ ਵਿੱਚ ਗੱਲ ਕੀਤੀ ਗਈ ਕਿ ਆਪਾਂ ਰਾਸ਼ਟਰਪਤੀ ਨੂੰ ਕਿਵੇਂ ਹਟਾ ਸਕਦੇ ਹਾਂ। ਆਰਟੀਕਲ ਇਕਾਹਠ ਦੇ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਆਪਾਂ ਰਾਸ਼ਟਰਪਤੀ ਨੂੰ ਕਿਵੇਂ ਹਟਾ ਸਕਦੇ ਹਾਂ। ਓਕੇ ਜੀ, ਉਵੇਂ ਜਿਵੇਂ ਇਹ ਆਪਾਂ ਨੂੰ ਕਹਿ ਰਹੇ ਨੇ ਜੀ ਸੁਪਰੀਮ ਕੋਰਟ ਦਾ ਜੱਜ ਅਤੇ ਹਾਈ ਕੋਰਟ ਦਾ ਜੱਜ ਹਟਾਉਣਾ ਹੈ, ਪ੍ਰੈਜ਼ੀਡੈਂਟ ਹਟਾਉਣਾ ਹੈ, ਵਾਈਸ ਪ੍ਰੈਜ਼ੀਡੈਂਟ ਹਟਾਉਣਾ ਹੈ। ਠੀਕ ਹੈ ਜੀ, ਇਹ ਸਾਰਾ ਕੁਛ ਜਿੰਨਾ ਕੁਛ ਵੀ ਹੈ ਇਹ ਸਾਰਾ ਕੁਛ ਆਪਾਂ ਯੂ ਐਸ ਏ ਤੋਂ ਸਿੱਖਿਆ ਹੈਗਾ ਕਿ ਆਪਣੇ ਇੱਕ ਵਾਈਸ ਪ੍ਰੈਜ਼ੀਡੈਂਟ ਹੋਊਗਾ। ਵਾਈਸ ਪ੍ਰੈਜ਼ੀਡੈਂਟ ਦੀ ਗੱਲ ਕੀਤੀ ਗਈ ਆ ਆਰਟੀਕਲ ਤਰੇਹਠ ਦੇ ਵਿੱਚ। ਠੀਕ ਹੈ ਜੀ, ਤਰੇਹਠ ਦੇ ਵਿੱਚ ਗੱਲ ਕੀਤੀ ਗਈ ਹੈ। ਚਲੋ ਠੀਕ ਹੈ, ਪਤਾ ਲੱਗ ਗਿਆ। ਇੱਕ ਸੌਰੀ ਇੱਕ ਰਹਿ ਗਿਆ, ਪ੍ਰੀਐਮਬਲ, ਜਿਹਨੂੰ ਕਿ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਠੀਕ ਹੈ ਜੀ, ਪ੍ਰੀਐਮਬਲ ਜਿਹਨੂੰ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈਗਾ, ਉਹ ਵੀ ਆਪਾਂ ਜਿਹੜਾ ਲੈਤਾ ਹੈਗਾ ਉਹ ਵੀ ਅਮਰੀਕਾ ਤੋਂ ਲੈਤਾ। ਦੁਬਾਰਾ ਇੱਕ ਵਾਰ ਜੀਤ ਕਰ ਯਾਦ ਕਰ ਲਓ, Preamble, fundamental right, independence of judiciary, review review judicial. ਠੀਕ ਹੈ ਜੀ, ਜੁਡੀਸ਼ੀਅਲ ਰਿਵਿਊ ਲੈ ਲਓ, ਇੰਪੀਚਮੈਂਟ, ਹਾਈ ਕੋਰਟ ਦਾ ਜੱਜ ਹੋਵੇ, ਸੁਪਰੀਮ ਕੋਰਟ ਦਾ ਜੱਜ ਹੋਵੇ, ਚਾਹੇ ਵਾਈਸ ਪ੍ਰੈਜ਼ੀਡੈਂਟ ਹੋਵੇ, ਚਾਹੇ ਪ੍ਰੈਜ਼ੀਡੈਂਟ ਹੋਵੇ। ਇਸ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਹੈ ਜੀ ਜਿਹੜਾ, ਠੀਕ ਹੈ ਜੀ, ਇਹ ਆਪਦਾ ਅਸਤੀਫਾ ਦਿੰਦਾ ਗਾ ਪ੍ਰੈਜ਼ੀਡੈਂਟ ਨੂੰ ਅਤੇ ਪ੍ਰੈਜ਼ੀਡੈਂਟ ਆਪਦਾ ਅਸਤੀਫਾ ਦਿੰਦਾ ਵਾਈਸ ਪ੍ਰੈਜ਼ੀਡੈਂਟ ਨੂੰ, ਇੱਕ ਦੂਜੇ ਨੂੰ ਦੇ ਦਿੰਦੇ ਹੁੰਦੇ ਆ। ਠੀਕ ਹੈ ਜੀ, ਪੋਸਟ ਆਫ ਵਾਈਸ ਪ੍ਰੈਜ਼ੀਡੈਂਟ ਦੀ ਇਹ ਵੀ ਆਪਾਂ ਕਿਤੋਂ ਲੈਤੀ ਹੈ? ਯੂ ਐਸ ਏ ਤੋਂ।
ਹੁਣ ਆਪਾਂ ਅਗਲੇ ਦੇਸ਼ ਦੀ ਗੱਲ ਕਰ ਲਈਏ। ਅਗਲੀ ਗੱਲ ਆ ਗਈ ਯੂਕੇ ਤੋਂ। ਸਭ ਤੋਂ ਜ਼ਿਆਦਾ ਨਾ ਆਪਾਂ ਦੋ ਚੀਜ਼ਾਂ ਦੇ ਵਿੱਚੋਂ ਪ੍ਰਸ਼ਨ ਸਭ ਤੋਂ ਬਣਦੇ ਆ ਵੱਧ, ਯੂਕੇ ਅਤੇ ਯੂ ਐਸ ਏ ਤੋਂ। ਯੂਕੇ ਜਿਹਨੂੰ ਆਪਾਂ ਬ੍ਰਿਟੇਨ ਵੀ ਕਹਿ ਦਿੰਦੇ ਆ, ਬ੍ਰਿਟੇਨ 'ਚ ਕਈ ਦੇਸ਼ ਆ ਜਾਂਦੇ ਤਾਂ ਕਰਕੇ ਇਹਨੂੰ ਬ੍ਰਿਟੇਨ ਕਹਿ ਦਿੰਦੇ ਆ, ਪਲੱਸ ਇੰਗਲੈਂਡ ਵੀ ਆਪਾਂ ਇਸੇ ਨੂੰ ਕਹਿ ਦਿੰਦੇ ਆ। ਠੀਕ ਹੈ ਜੀ। ਚਲੋ, ਇਹਨਾਂ ਤੋਂ ਆਪਾਂ ਕੀ ਲੈਤਾ? Parliament government. Parliament government ਕਿਹੜੀ ਹੁੰਦੀ ਹੈ? ਕਿ ਆਪਣੇ ਸੰਸਦ ਬਣੀ ਹੋਈ ਹੈ, ਲੋਕ ਸਭਾ ਵੀ ਹੈ, ਰਾਜ ਸਭਾ ਵੀ ਹੈ, ਪਾਰਲੀਮੈਂਟ ਆਪਣੀ, ਤਾਂ ਉਹਨੂੰ ਆਪਾਂ ਕਹਿੰਦੇ ਪਾਰਲੀਮੈਂਟ ਗਵਰਨਮੈਂਟ ਹੈ। ਠੀਕ ਹੈ ਜੀ। ਰੂਲ ਆਫ ਲਾ, ਕਿਵੇਂ ਰੂਲ ਬਣਾਉਣਾ, rule of law, law making process ਜਾਂ ਪ੍ਰੋਸੀਜਰ। ਠੀਕ ਹੈ ਜੀ। Rule of law, law making procedure ਇਹਨਾਂ ਤੋਂ ਲੈਤਾ ਹੈ। ਇੱਕ ਆਪਾਂ ਲੈਤੀ ਇਹਨਾਂ ਤੋਂ ਸਿੰਗਲ ਸਿਟੀਜ਼ਨਸ਼ਿਪ। ਸਿੰਗਲ ਸਿਟੀਜ਼ਨਸ਼ਿਪ ਕੀ ਹੁੰਦੀ ਹੈ? ਆਪਣੇ ਭਾਰਤ ਦੇ ਵਿੱਚ ਇਕਹਿਰੀ ਨਾਗਰਿਕਤਾ ਹੈ ਜੀ। ਇਕਹਿਰੀ ਨਾਗਰਿਕਤਾ ਕੀ ਹੁੰਦੀ ਹੈ? ਮੰਨ ਲਓ ਜੇਕਰ ਤੁਸੀਂ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲੈ ਲਈ ਤਾਂ ਇੰਡੀਆ ਦੀ ਨਾਗਰਿਕਤਾ ਤੁਹਾਡੀ ਆਪਣੇ ਆਪ ਹੀ ਕੈਂਸਲ ਹੋ ਜੂਗੀ। ਠੀਕ ਹੈ ਜੀ। ਬਾਕੀ ਆਪਣੇ ਕੀ ਹੈ ਜੀ? ਸੀ ਤੇ ਸਿਟੀਜ਼ਨਸ਼ਿਪ, ਸੀ ਤੇ ਕੈਬਨਿਟ ਸਿਸਟਮ, ਕਿ ਕੈਬਨਿਟ ਦੇ ਵਿੱਚ ਜਿਹੜੇ ਆਪਣੇ ਮੰਤਰੀ ਬਹਿੰਦੇ, ਪੰਦਰਾਂ ਪਰਸੈਂਟ ਕੋਟਾ ਹੁੰਦਾ ਮੰਤਰੀਆਂ ਦਾ ਜਿਹੜੇ ਕੈਬਨਿਟ ਦੇ ਵਿੱਚ ਬਹਿੰਦੇ ਆ। ਠੀਕ ਹੈ ਜੀ। ਕਿਹਦੇ ਕਹਿਣ 'ਤੇ ਇਹਨਾਂ ਨੂੰ ਅਪੁਆਇੰਟ ਕੀਤਾ ਜਾਂਦਾ ਗਾ? ਪਝੱਤਰ ਵਨ ਆਰਟੀਕਲ ਦੇ ਵਿੱਚ ਲਿਖਿਆ ਹੋਇਆ ਹੈਗਾ, ਰਾਸ਼ਟਰ ਪ੍ਰਧਾਨ ਮੰਤਰੀ ਕਹਿੰਦੇ ਅਪੁਆਇੰਟ ਕੀਤਾ ਜਾਂਦਾ ਗਾ। ਬਾਈ ਕੈਮਰੀਅਲ ਦੋ ਸਦਨ ਆਪਣੇ, ਰਾਜ ਸਭਾ, ਲੋਕ ਸਭਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਪਤਾ ਹੈਗਾ। ਤੇ ਰਿਟ ਰਿਟ ਰਿਟਾਂ ਪੰਜ ਆਪਣੇ ਟੋਟਲ। ਰਿਟਾਂ ਬਾਰੇ ਵੀ ਟੌਪਿਕ ਜਿਹੜਾ ਤੁਹਾਡਾ ਟੌਪਿਕ ਲਾਵਾਂਗੇ, ਉਹ ਰਿਟਾਂ ਬਾਰੇ ਲਾਵਾਂਗੇ, ਪੂਰਾ ਵਧੀਆ ਪੜ੍ਹਾਊਂਗਾ ਤੁਹਾਨੂੰ ਰਿਟ ਦੇ ਵਿੱਚ ਕੱਲੀ ਕੱਲੀ ਜੀ। ਰਿਟ ਤੋਂ ਵੀ ਪੱਕਾ ਪ੍ਰਸ਼ਨ ਤੁਹਾਡਾ ਬਣ ਹੀ ਬਣਨਾ ਗਾ। ਠੀਕ ਹੈ ਜੀ। ਲੈਜਿਸਲੇਟਿਵ ਪ੍ਰੋਸੀਜਰ, ਇਹਦਾ ਭਾਵੇਂ ਯਾਦ ਨਾ ਕਰਿਓ ਅਤੇ ਆਹ ਵੀ ਭਾਵੇਂ ਯਾਦ ਨਾ ਕਰਿਓ। ਠੀਕ ਹੈ ਜੀ। ਇੱਕ ਆਪਾਂ ਹੋਰ ਲੈਤਾ, ਉਹ ਵੀ ਲਿਖ ਲਓ, CAG, Controller Auditor of General, ਜਿਹੜਾ ਕਿ ਆਰਟੀਕਲ ਇੱਕ ਸੌ ਅਠਤਾਲੀ ਦੇ ਵਿੱਚ ਆਉਂਦਾ ਗਾ, ਉਹ ਵੀ ਆਪਾਂ ਤੋਂ ਲੈਤਾ। ਕੀ ਕਰਦੇ? ਜਿਹੜੇ ਖਾਤੇ ਹੁੰਦੇ ਆ ਸਰਕਾਰ ਦੇ, ਉਹਨੂੰ ਆਡਿਟ ਕਰਦਾ ਗਾ। ਖਾਤਿਆਂ ਨੂੰ ਕੀ ਕਰਦਾ ਜੀ? ਆਡਿਟ ਕਰਦਾ ਗਾ। ਚਲੋ, ਕਲੀਅਰ ਹੈ ਸਾਰਾ ਕੁਝ। ਯੂਕੇ ਤੋਂ ਕੀ ਕੁਛ ਲੈਤਾ, ਦੁਬਾਰੇ ਫੇਰ ਗੱਲ ਕਰ ਲੈਂਦੇ। ਯੂਕੇ ਤੋਂ ਕੀ ਕੁਛ ਲੈਤਾ? ਯੂਕੇ ਤੋਂ ਮੈਂ ਇੱਧਰਲੇ ਪਾਸੇ ਲਿਖ ਦਿੰਦਾ, ਕੈਗ ਹੋ ਗਿਆ, ਠੀਕ ਹੈ ਜੀ, ਪਾਰਲੀਮੈਂਟ ਗਵਰਨਮੈਂਟ ਹੋ ਗਈ, ਬਾਈਕੈਮਰੀਅਲ ਹੋ ਗਿਆ, ਕੈਗ, ਬਾਈਕੈਮਰੀਅਲ, ਰਿਟ। ਠੀਕ ਹੈ ਜੀ। ਮੇਨ ਮੇਨ ਚੀਜ਼ਾਂ ਦੱਸ ਰਿਹਾ। ਸਿੰਗਲ ਸਿਟੀਜ਼ਨਸ਼ਿਪ, ਠੀਕ ਹੈ ਜੀ, ਇਹ ਹੋ ਗਈ ਆਪਣੀ rule of law, law making procedure. ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ ਜੀ। ਅਗਲੇ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਰਸ਼ੀਆ ਤੋਂ। ਰਸ਼ੀਆ ਤੋਂ ਕੀ ਲੈਤਾ ਆਪਾਂ? ਇੱਥੇ ਨਾ ਕਈ ਵਾਰ ਤੁਹਾਨੂੰ ਰਸ਼ੀਆ ਨਹੀਂ ਲਿਖਿਆ ਹੋਊਗਾ, ਰਸ਼ੀਆ ਦੀ ਥਾਂ 'ਤੇ ਨਾ ਤੁਹਾਨੂੰ ਆਹ ਚੀਜ਼ ਲਿਖੀ ਆ ਜੂਗੀ ਅਤੇ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਪਾ ਕੀ ਦਿੱਤਾ, ਐਂ ਜੇ ਪਾ ਦਿੰਦੇ ਆ ਰਸ਼ੀਆ ਨੂੰ। ਠੀਕ ਹੈ ਜੀ। ਰਸ਼ੀਆ ਤੋਂ ਕੀ ਲੈਤਾ ਰਾਜੇ? ਰਸ਼ੀਆ ਤੋਂ ਲੈਤਾ ਦੋਨੇ ਚੀਜ਼ਾਂ ਜਿਹੜੀਆਂ ਆਪਾਂ ਰਸ਼ੀਆ ਤੋਂ ਲੈਤੀਆਂ, ਦੋਨਾਂ ਦੇ ਨਾਮ ਐਫ 'ਤੇ ਪੈਂਦੇ ਆ। Five year plan ਠੀਕ ਹੈ ਜੀ, ਕਿਹੜੇ? ਫਾਈਵ ਈਅਰ ਪਲਾਨ ਤੇ ਫੰਡਾਮੈਂਟਲ ਡਿਊਟੀ। ਫੰਡਾਮੈਂਟਲ ਡਿਊਟੀਆਂ ਸ਼ੁਰੂ ਦੇ ਵਿੱਚ ਦਸ ਹੁੰਦੀਆਂ ਸੀਗੀਆਂ ਜੀ, ਬਾਅਦ ਵਿੱਚ ਇੱਕ ਇਹਦੇ 'ਚ ਨਵੀਂ ਸ਼ਾਮਲ ਕਰ ਦਿੱਤੀ ਗਈ ਸੀ, ਗਿਆਰ੍ਹਵੀਂ। ਠੀਕ ਹੈ ਜੀ। ਫਾਈਵ ਈਅਰ ਪਲਾਨ ਆਪਣੇ ਉੱਨੀ ਸੌ ਇਕਵੰਜਾ ਤੋਂ ਸਟਾਰਟ ਹੋਏ ਸੀਗੇ, ਇਹ ਗੱਲ ਯਾਦ ਰੱਖਣੀ ਹੈ। ਆਈਡੀਆ ਆਫ ਜਸਟਿਸ ਇਹ ਯਾਦ ਕਰਨ ਦੀ ਲੋੜ ਨਹੀਂ ਹੈਗੀ, ਛੱਡ ਵੀ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਸ ਦੋ ਹੀ ਲੈਤੇ ਇਹਨਾਂ ਤੋਂ ਆਪਾਂ। ਰਸ਼ੀਆ ਤੋਂ ਯਾਦ ਕਰ ਲਓ ਦੋ ਐਫਾਂ, fundamental right, fundamental duty sorry, ਤੇ ਆਪਣੀ ਫਾਈਵ ਈਅਰ ਪਲਾਨ। ਫੰਡਾਮੈਂਟਲ ਡਿਊਟੀਆਂ ਦਾ ਮਤਲਬ ਕੀ ਹੁੰਦਾ ਰਾਜੇ? ਇਹਦਾ ਮਤਲਬ ਹੁੰਦਾ ਮੌਲਿਕ ਕਰਤੱਵ। ਇਹ ਆਪਣੇ ਸੰਵਿਧਾਨ ਦੇ ਪਾਰਟ ਫੋਰਥ ਏ ਦੇ ਵਿੱਚ ਆਉਂਦੇ ਆ ਜੀ। ਠੀਕ ਹੈ, ਜਿਹੜੇ ਨਾਲ ਫੈਕਟ ਲਿਖਾਈ ਜਾਂਦੇ ਇਹ ਵੀ ਜ਼ਰੂਰੀ ਹੈਗੀ। ਚਲੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਆਇਰਲੈਂਡ ਦੀ। ਕਿਹਦੀ ਜੀ? ਆਇਰਲੈਂਡ ਦੀ ਗੱਲ ਕਰਦੇ ਹਾਂ ਰਾਜੇ। ਆਇਰ ਤੋਂ ਲੈ ਤੁਸੀਂ ਇਹਦੀ ਵੀ ਟ੍ਰਿਕ ਨਾਲ ਯਾਦ ਕਰਾ ਦਿੰਦਾ ਗਾ। ਆਇਰਲੈਂਡ ਦੀ ਯਾਦ ਕਰ ਲਓ, ਏਅਰ। ਏਅਰ ਕਿਵੇਂ ਆਉਂਦੀ ਹੈ? ਸਿੱਧੀ ਡਾਇਰੈਕਟ ਆਉਂਦੀ ਹੈ। ਏਅਰ ਕਿਵੇਂ ਵੱਜਦੀ ਹੈ ਆਪਣੇ ਅੱਖਾਂ ਦੇ ਵਿੱਚ? ਡਾਇਰੈਕਟ ਵੱਜਦੀ ਹੈ। ਤਾਂ ਆਪਾਂ ਡੀ ਪੀ ਐਸ ਪੀ ਵੀ ਇਹਨਾਂ ਤੋਂ ਲੈਤੇ ਆ। D P S P, directive principle of state policy, ਜਿਹਨੂੰ ਆਪਾਂ ਰਾਜ ਨੀਤੀ ਨਿਰਦੇਸ਼ਕ ਸਿਧਾਂਤ ਕਹਿ ਦਿੰਦੇ ਆ, ਉਹ ਵੀ ਆਪਾਂ ਆਇਰਲੈਂਡ ਤੋਂ ਲੈਤੇ ਆ। ਠੀਕ ਹੈ ਜੀ। ਬਾਕੀ ਰਾਜ ਸਭਾ ਦੇ ਮੈਂਬਰ ਹੁੰਦੇ ਆ ਜਿਹੜੇ ਜਿਹੜੇ ਰਾਜ ਸਭਾ ਦੇ ਮੈਂਬਰ ਹੁੰਦੇ ਆ, ਉਹ ਨੋਮੀਨੇਸ਼ਨ ਕਿਵੇਂ ਹੁੰਦੇ? ਦੇਖੋ, ਆਪਾਂ ਕਦੇ ਰਾਜ ਸਭਾ ਦੇ ਮੈਂਬਰ ਚੁਣੇ ਆ? ਨਹੀਂ ਚੁਣੇ ਨਾ ਆਪਾਂ। ਤਾਂ ਬਸ ਇਹ ਨੋਮੀਨੇਸ਼ਨ ਹੁੰਦੇ ਆ, ਇਹਨੂੰ ਸਿਰਫ ਆਪ ਜਿਹੜੀ ਸਰਕਾਰ, ਜਿਵੇਂ ਹੁਣ ਆਪਣੇ Punjab ਦੇ ਵਿੱਚ ਆਮ ਪਾਰਟੀ ਸਰਕਾਰ ਹੈ, ਆਪਣੇ Punjab ਦੇ ਵਿੱਚ ਰਾਜ ਸਭਾ ਦੀਆਂ, ਰਾਜ ਸਭਾ ਦੀਆਂ ਨਹੀਂ ਸੋਰੀ, ਹਾਂ ਰਾਜ ਸਭਾ ਦੀਆਂ ਰਾਜ ਸਭਾ ਦੀਆਂ ਸੱਤ ਸੀਟਾਂ ਹੈਗੀਆਂ। ਠੀਕ ਹੈ, ਤਾਂ ਰਾਜ ਆਪਾਂ ਉਹਨਾਂ ਦੀ ਚੋਣ ਕੀਤੀ ਹੈ? ਨਹੀਂ ਕੀਤੀ ਨਾ। ਉਹ ਆਪਣੇ ਆਪ ਹੀ ਜਿਹੜੀ ਸਰਕਾਰ ਜਿੱਤਦੀ ਹੈ, ਜਿਹੜੀ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ, ਉਹ ਆਪਦੇ ਬੰਦੇ ਆਪ ਭੇਜਦੀ ਹੈ ਉੱਥੇ। ਠੀਕ ਹੈ ਜੀ, ਆਪਦੇ ਬੰਦੇ ਕੀ ਕਰਦੀ ਹੈ? ਆਪ ਭੇਜਦੀ ਹੈ। ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਤੇ ਇਹ ਹੋ ਗਿਆ। ਤੇ ਨਾਲੇ ਜਿਹੜੀ ਰਾਜ ਸਭਾ ਮੈਂਬਰ ਹੁੰਦਾ, ਰਾਜ ਸਭਾ ਬਾਰੇ ਇੱਕ ਦੋ ਗੱਲਾਂ ਕਰ ਲਈਏ। ਰਾਜ ਸਭਾ ਆਉਂਦੀ ਆਰਟੀਕਲ ਅੱਸੀ ਦੇ ਵਿੱਚ ਰਾਜੇ। ਇਹਦਾ ਕਾਰਜਕਾਲ ਹੁੰਦਾ ਗਾ ਛੇ ਸਾਲ ਦਾ। ਇਹਦਾ ਕਾਰਜਕਾਲ ਹੁੰਦਾ ਛੇ ਸਾਲ ਦਾ। ਰਾਜ ਸਭਾ ਨੂੰ ਕਦੇ ਵੀ ਭੰਗ ਨਹੀਂ ਕੀਤਾ ਜਾ ਸਕਦਾ ਤੇ ਹਰੇਕ ਦੋ ਸਾਲਾਂ ਦੇ ਬਾਅਦ ਇਹਨਾਂ ਦੇ ਇੱਕ ਤਿਹਾਈ ਮੈਂਬਰ ਬਦਲ ਜਾਂਦੇ ਆ। ਠੀਕ ਹੈ, ਬਸ ਇੰਨਾ ਫੈਕਟ ਯਾਦ ਕਰ ਲਓ। ਰਾਜ ਸਭਾ ਦੀਆਂ ਟੋਟਲ ਆਪਣੇ ਕਿੰਨੀਆਂ ਸੀਟਾਂ ਹੈਗੀਆਂ? ਢਾਈ ਸੌ, ਜਿਹਦੇ ਵਿੱਚ ਦੋ ਸੌ ਤੀਹ ਸਟੇਟਾਂ ਦੁਆਰਾ ਆਉਂਦੇ ਆ ਤੇ ਬਾਰਾਂ ਨੋਮੀਨੇਟਡ ਹੁੰਦੇ ਆ। ਇਹ ਜਿਹੜੇ ਨੋਮੀਨੇਟਡ ਹੁੰਦੇ ਆ, ਇਹ ਵੋਟ ਨਹੀਂ ਦੇ ਸਕਦੇ ਰਾਸ਼ਟਰਪਤੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਉਹਦੇ ਵਿੱਚ, ਇਲੈਕਸ਼ਨ ਦੇ ਵਿੱਚ। ਮੈਥਡ ਆਫ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਨੂੰ ਕਿਵੇਂ ਚੁਣਿਆ ਜਾਂਦਾ ਹੈਗਾ? ਪ੍ਰੈਜ਼ੀਡੈਂਟ ਆਪਾਂ ਕਦੇ ਚੁਣਿਆ ਹੈਗਾ? ਨਹੀਂ ਚੁਣਿਆ ਨਾ। ਉਹਦਾ ਮੈਥਡ ਹੈ ਜਿਹੜਾ, ਉਹਦਾ ਮੈਥਡ ਵੀ ਆਪਾਂ ਨੂੰ ਕਿਤੋਂ ਮਿਲਿਆ ਹੈਗਾ? ਆਇਰਲੈਂਡ ਤੋਂ ਮਿਲਿਆ ਹੈਗਾ। ਉਹ ਕਿਵੇਂ ਹੁੰਦੀ ਹੈ ਰਾਜੇ? ਕਿਹੜੀ ਇਲੈਕਸ਼ਨ ਹੁੰਦੀ ਹੈ? ਜਿਹੜੀਆਂ ਦਾ ਆਪਾਂ ਆਪਦੇ ਆਪ, ਜਿਹੜੀ ਆਪਾਂ ਜਿੱਥੇ ਆਪਾਂ ਵੋਟ ਪਾਉਣੇ ਆ, ਆਪਾਂ ਵੋਟ ਪਾ ਕੇ ਆਪਦੇ ਐਮ ਐਲ ਏ, ਐਮ ਪੀ ਆਪ ਚੁਣਦੇ ਆ, ਉਹ ਤਾਂ ਹੁੰਦੀ ਹੈ ਡਾਇਰੈਕਟ ਇਲੈਕਸ਼ਨ।
ਜਿਹਦੇ ਦੇ ਵਿੱਚ ਆਪਾਂ ਵੋਟ ਨਹੀਂ ਪਾਉਂਦੇ, ਉਹ ਹੁੰਦੀ ਹੈ ਇਨਡਾਇਰੈਕਟ ਇਲੈਕਸ਼ਨ। ਠੀਕ ਹੈ ਜੀ, ਉਹ ਹੁੰਦੀ ਹੈ ਇਨਡਾਇਰੈਕਟ ਇਲੈਕਸ਼ਨ। ਤਾਂ ਇਹਨਾਂ ਨੂੰ ਆਪਾਂ ਵੋਟ ਥੋੜ੍ਹੀ ਪਾਉਣੇ ਆ। ਇਹਦੇ ਵਿੱਚ ਐਮ ਪੀ ਹੁੰਦੇ ਆ, ਰਾਜ ਸਭਾ ਦੇ ਮੈਂਬਰ ਹੁੰਦੇ ਆ, ਸਟੇਟਾਂ ਦੇ ਜਿਹੜੇ ਆਪਣੇ ਐਮ ਐਲ ਏ ਜਿੱਤੇ ਹੋਏ ਹੁੰਦੇ ਆ, ਉਹ ਪਾਉਂਦੇ ਆ। ਕਿਹੜੀ ਵੋਟ ਦੇ ਨਾਲ ਜਿੱਤਿਆ ਚੁਣਿਆ ਜਾਂਦਾ ਰਾਜੇ ਪ੍ਰੈਜ਼ੀਡੈਂਟ ਨੂੰ? ਸਿੰਗਲ ਟਰਾਂਸਫਰੇਬਲ ਵੋਟ ਦੇ ਨਾਲ। ਤੁਸੀਂ ਕਹੋਗੇ ਜੀ ਇਹ ਵੋਟ ਕਿਹੜੀ ਹੁੰਦੀ ਹੈ? ਇਹ 'ਚ ਇਹ ਹੁੰਦਾ ਰਾਜੇ, ਮੰਨ ਲਓ ਚਾਰ ਬੰਦੇ ਖੜ੍ਹੇ ਹੋ ਗਏ ਵੋਟਾਂ ਦੇ ਵਿੱਚ। ਕਿੰਨੇ ਬੰਦੇ ਖੜ੍ਹੇ ਹੋ ਗਏ? ਚਾਰ ਬੰਦੇ ਖੜ੍ਹੇ ਹੋ ਗਏ। ਵੋਟ ਆਪਾਂ ਨੂੰ ਚਾਰਾਂ ਨੂੰ ਹੀ ਪਾਉਣੀ ਪਊਗੀ, ਵੋਟ ਆਪਾਂ ਨੂੰ ਚਾਰਾਂ ਨੂੰ ਹੀ ਪਾਉਣੀ ਪਊਗੀ ਜੀ। ਚਾਰਾਂ ਨੂੰ ਵੋਟ ਪਾਤੀ, ਫਿਰ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਜਿੱਤੂ ਕਿਹੜਾ? ਤਾਂ ਉਹ 'ਚ ਪ੍ਰੀਫਰੈਂਸ ਮੰਗੀ ਜਾਂਦੀ ਹੁੰਦੀ ਹੈ। ਜਿਵੇਂ ਮੈਂ, ਚਲੋ ਆਪਾਂ ਮੰਨ ਲੈਂਦੇ ਹਾਂ, ਮੇਰਾ ਨਾਂ ਗਗਨ ਹੈ, ਠੀਕ ਹੈ ਜੀ, ਠੀਕ ਹੈ ਜੀ, ਇੱਕ ਮੇਰਾ ਨਾਂ ਗਗਨ ਹੈ, ਇੱਕ ਬੰਦਾ ਹੋਰ ਹੈ, ਉਹਦਾ ਨਾਂ ਗੁਰਪ੍ਰੀਤ ਹੈ, ਇੱਕ ਰਾਣੀ ਖੜ੍ਹੀ ਹੋ ਗਈ, ਇੱਕ ਵਿਜੇ ਖੜ੍ਹਾ ਹੋ ਗਿਆ। ਚਾਰ ਜਾਣੇ ਵੋਟਾਂ ਦੇ ਵਿੱਚ ਖੜ੍ਹੇ ਹੋ ਗਏ। ਹੁਣ ਮੈਂ ਵਗ ਗਿਆ, ਇੱਕ ਕੋਈ ਬੰਦਾ ਵਗ ਗਿਆ ਪਹਿਲਾਂ ਵੋਟ ਪਾਉਣ। ਉਹ ਕਹਿੰਦਾ ਯਾਰ ਪਹਿਲੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਦੂਜੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਤੀਜੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਚੌਥੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ। ਠੀਕ ਹੈ, ਵੋਟ ਪੈ ਗਈ। ਇਹ ਤੋਂ ਬਾਅਦ ਅਗਲਾ ਬੰਦਾ ਆ ਗਿਆ, ਉਹ ਕਹਿੰਦਾ ਜੀ ਪਹਿਲੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਚੌਥੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਪੈ ਤੀਜੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ, ਦੂਜੇ ਨੰਬਰ 'ਤੇ ਮੈਨੂੰ ਆਹ ਵਧੀਆ ਲੱਗਦਾ। ਐਂ ਵੋਟਾਂ ਪਈ ਜਾਣਗੀਆਂ, ਜਿਹਦੇ ਪੁਆਇੰਟ ਵੱਧ ਜਾਣਗੇ। ਜਿਵੇਂ ਹੁਣ ਇਹਨੂੰ ਦੋ ਜਾਣੇ ਨੇ ਕਹਿ ਤਾ ਕਿ ਤੂੰ ਪਹਿਲੇ ਪਹਿਲੇ ਨੰਬਰ 'ਤੇ ਹੈ, ਤਾਂ ਇਹਨੂੰ ਕੀ ਕਰ ਦਿੱਤਾ ਜਾਊਗਾ? ਇਹਨੂੰ ਰਾਸ਼ਟਰਪਤੀ ਬਣਾ ਦਿੱਤਾ ਜਾਊਗਾ। ਠੀਕ ਹੈ ਜੀ, ਇਹ ਹੁੰਦਾ ਪ੍ਰੋਸੈਸ ਸਿੰਗਲ ਟਰਾਂਸਫਰੇਬਲ ਵੋਟ ਦਾ। ਰਾਜ ਸਭਾ ਦੇ ਮੈਂਬਰਾਂ ਨੂੰ ਨੋਮੀਨੇਟ ਕਿਵੇਂ ਕਰਨਾ ਅਤੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਕਿਵੇਂ ਕਰਨੀ, ਉਹਦਾ ਮੈਥਡ ਆ ਜਿਹੜਾ ਇਲੈਕਸ਼ਨ ਮੈਥਡ ਇਕੱਲਾ ਲੈਤਾ ਆਪਾਂ ਉਹਨਾਂ ਤੋਂ, ਆਇਰਲੈਂਡ ਤੋਂ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਜਾਪਾਨ ਤੋਂ ਕੁਛ ਨਹੀਂ ਲੈਤਾ ਆਪਾਂ, ਇੱਕ ਛੋਟੀ ਜਿਹੀ ਚੀਜ਼ ਹੀ ਲੈਤੀ ਹੈ ਬਸ। ਕੀ ਲੈਤੀ ਹੈ? ਕਿ ਜਿਹੜਾ ਵੀ ਆਪਾਂ ਕੋਈ ਕਾਨੂੰਨ ਬਣਾਵਾਂਗੇ, ਉਹਨੂੰ ਸਟੈਬਲਿਸ਼ ਕਿਵੇਂ ਕਰਨਾ, ਸਟੈਬਲਿਸ਼ ਦਾ ਮਤਲਬ ਸਥਾਪਿਤ ਕਿਵੇਂ ਕਰਨਾ। ਜਿਵੇਂ ਹੁਣ ਆਪਾਂ ਪਾਰਲੀਮੈਂਟ ਦੇ ਵਿੱਚ ਕੋਈ ਕਾਨੂੰਨ ਬਣਾਉਂਦੇ ਆ, ਉਹਨੂੰ ਸਟੈਬਲਿਸ਼ ਕਰਨਾ, ਠੀਕ ਹੈ, ਉਹ ਸਾਰਾ ਆਪਾਂ ਲੈਤਾ ਜਾਪਾਨ ਤੋਂ। ਜਾਪਾਨ ਤੋਂ ਛੋਟਾ ਜਿਹਾ ਕੋਈ ਏਰੀਆ ਹੈਗਾ। ਚਲੋ ਇਹ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਪਾਂ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਤੋਂ ਇੱਕ ਆਪਾਂ ਲੈਤੀ ਹੈ ਕਨਕਰੈਂਟ ਲਿਸਟ। ਆਪਣੇ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਹੈ ਰਾਜੇ, ਠੀਕ ਹੈ ਜੀ, 'ਚ ਤਿੰਨ ਲਿਸਟਾਂ ਦੀ ਗੱਲ ਕੀਤੀ ਜਾਂਦੀ ਹੁੰਦੀ ਹੈ। ਇੱਕ ਹੁੰਦੀ ਹੈ ਯੂਨੀਅਨ ਲਿਸਟ, ਇੱਕ ਹੁੰਦੀ ਹੈ ਕਨਕਰੈਂਟ ਲਿਸਟ, ਠੀਕ ਹੈ ਜੀ, ਇੱਕ ਹੁੰਦੀ ਹੈ ਸਟੇਟ ਲਿਸਟ। ਤਿੰਨ ਲਿਸਟਾਂ ਹੁੰਦੀਆਂ। ਸਟੇਟ ਲਿਸਟ ਦੇ ਵਿੱਚ ਤਾਂ ਸਾਰੇ ਫੈਸਲੇ ਸਟੇਟ ਲੈਂਦੀ ਹੈ, ਜਿਵੇਂ ਕਿ ਆਪਣੀ ਪੰਜਾਬ ਸਟੇਟ ਹੋ ਗਈ, ਕੋਈ ਵੀ ਹਰਿਆਣਾ ਸਟੇਟ ਹੋ ਗਈ, ਇਹਦੇ ਵਿੱਚ ਇਹ ਆਪ ਦੀ ਸਟੇਟ ਹੀ ਆਪਦੇ ਫੈਸਲੇ ਲਊਗੀ। ਯੂਨੀਅਨ ਲਿਸਟ ਦੇ ਵਿੱਚ ਸਾਰੇ ਫੈਸਲੇ ਸੈਂਟਰ ਦੀ ਸਰਕਾਰ ਲੈਂਦੀ ਹੈ।
ਠੀਕ ਹੈ ਜੀ, ਇਹਦੇ ਵਿੱਚ ਸਟੇਟ ਵਾਲੇ ਦਖਲਅੰਦਾਜ਼ੀ ਨਹੀਂ ਕਰ ਸਕਦੇ। ਕਨਕਰੈਂਟ ਲਿਸਟ ਦੇ ਵਿੱਚ ਸੈਂਟਰ ਪਲੱਸ ਸਟੇਟ ਦੋਨੇ ਮਿਲ ਕੇ ਫੈਸਲੇ ਲੈਂਦੀਆਂ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਕਨਕਰੈਂਟ ਲਿਸਟ ਹੋ ਗਈ, ਠੀਕ ਹੈ ਜੀ, ਜਿਹੜੀ ਕਿ ਆਸਟ੍ਰੇਲੀਆ ਤੋਂ ਹੀ ਹੈ। ਇਸ ਤੋਂ ਬਾਅਦ ਹੋਰ ਕੀ ਆਪਾਂ ਲੈਤਾ ਗਾ ਕਿ ਆਪਾਂ ਕਿਵੇਂ ਕਿਸੇ ਹੋਰ ਦੇਸ਼ ਦੇ ਨਾਲ ਵਪਾਰ ਕਰ ਸਕਦੇ ਹਾਂ ਅਤੇ ਜੁਆਇੰਟ ਸੀਟਿੰਗ। ਜੁਆਇੰਟ ਸੀਟਿੰਗ ਕਦੋਂ ਬਿਠਾਈ ਜਾਂਦੀ ਹੈ? ਮੰਨ ਲਓ ਕੋਈ ਬਿੱਲ ਪਾਸ ਕਰਨਾ ਗਾ, ਉਹ ਬਿੱਲ ਅੜਕ ਗਿਆ, ਤਾਂ ਪ੍ਰੈਜ਼ੀਡੈਂਟ ਹੋਊਗਾ ਜਿਹੜਾ ਜੁਆਇੰਟ ਸੀਟਿੰਗ ਬੁਲਾਊਗਾ। ਜੁਆਇੰਟ ਸੀਟਿੰਗ ਦੇ ਵਿੱਚ ਰਾਜ ਸਭਾ ਪਲੱਸ ਲੋਕ ਸਭਾ ਦੇ ਮੈਂਬਰ ਇਕੱਠੇ ਬੈਠਣਗੇ, ਬੁਲਾਊਗਾ ਪ੍ਰੈਜ਼ੀਡੈਂਟ। ਜਿਹੜੀ ਸਾਰੀ ਉਹ ਹੋਊਗੀ, ਇਹਨੂੰ ਅਟੈਂਡ ਕੌਣ ਕਰੂਗਾ? ਉਹ ਕਰੂਗਾ ਸਪੀਕਰ। ਠੀਕ ਹੈ ਜੀ, ਤਾਂ ਇਹਦਾ ਆਪਣਾ ਸਾਰਾ ਕੰਪਲੀਟ ਹੋ ਗਿਆ। ਚਲੋ ਅਗਲੇ ਤੇ। ਕੈਨੇਡਾ ਤੋਂ ਕੀ ਲੈਤਾ ਆਪਾਂ? ਕੈਨੇਡਾ ਤੋਂ ਲੈਤਾ ਰਾਜੇ, ਕਹਿੰਦੇ ਜੀ federation with a strong centre. Canada ਵਾਲੇ ਕਹਿੰਦੇ ਭਾਈ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਸਟੇਟ ਦੀ ਸਰਕਾਰ ਨਾਲੋਂ, ਜੇ Punjab ਸਰਕਾਰ ਹੈ, ਉਹਦੇ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਹੋਊਗੀ। ਠੀਕ ਹੈ ਜੀ, ਰੈਸੀਡਿਊ ਪਾਵਰ ਹੋਣਗੀਆਂ ਸੈਂਟਰ ਕੋਲੇ, ਕੋਈ ਵੀ ਅਧਿਆਦੇਸ਼ ਜਾਰੀ ਕਰ ਸਕਦੀ ਹੈ। ਠੀਕ ਹੈ ਜੀ, ਗਵਰਨਰ ਨੂੰ ਵੀ ਜਿਹੜਾ ਅਪੁਆਇੰਟ ਕਰਨਾ ਸਟੇਟਾਂ ਦੇ ਵਿੱਚ, ਉਹ ਸੈਂਟਰ ਗਵਰਨਮੈਂਟ ਹੀ ਕਰੂਗੀ। ਠੀਕ ਹੈ ਜੀ, ਸੁਪਰੀਮ ਕੋਰਟ ਤੋਂ ਸਲਾਹ ਵੀ ਲੈ ਸਕਦੇ ਆ ਜੀ, ਐਡਵਾਈਜ਼ਰੀ ਹੈ ਜਿਹੜੀ, ਇਹ ਚੀਜ਼ ਹੋਊਗੀ। ਇੱਕ ਇਹਨਾਂ ਨੇ ਹੋਰ ਲਿਖ ਲਓ ਕੁਆਸੀ ਫੈਡਰਲ। ਕੁਆਸੀ ਫੈਡਰਲ ਦਾ ਮਤਲਬ ਹੁੰਦਾ ਗਾ ਆਹੀ ਕਿ ਦੋ ਗਵਰਨਮੈਂਟਾਂ ਹੋਣਗੀਆਂ। ਠੀਕ ਹੈ ਜੀ, ਇਸ ਤੋਂ ਬਾਅਦ ਸਾਊਥ ਅਫਰੀਕਾ ਤੋਂ ਕੀ ਲੈਤਾ ਆਪਾਂ? ਸਾਊਥ ਅਫਰੀਕਾ ਤੋਂ ਯਾਦ ਕਰ ਲਓ ਅਫਰੀਕਾ ਇਕੱਲਾ। ਅਫਰੀਕਾ ਦੇ ਵਿੱਚ ਇਹ ਆਉਂਦੀ ਹੈ ਤਾਂ ਅਮੈਂਡਮੈਂਟ, ਅਮੈਂਡਮੈਂਟ ਉੱਥੋਂ ਤਾਂ ਇੱਥੇ ਹੈਗਾ ਗਾ ਇਲੈਕਸ਼ਨ ਆਫ ਮੈਂਬਰ ਰਾਜ ਸਭਾ, ਰਾਜ ਸਭਾ ਦੇ ਮੈਂਬਰ ਦੀ ਚੋਣ। ਹੁਣ ਤੁਸੀਂ ਕਹੋਗੇ ਸਰ ਤੁਸੀਂ ਆਇਰਲੈਂਡ ਦੇ ਵਿੱਚ ਵੀ ਕਰਵਾ ਕੇ ਗਏ ਸੀ, ਉਹ ਜਿਹੜਾ ਜੇ ਆਪਾਂ ਨੋਮੀਨੇਟ ਕਿਵੇਂ ਕਰਨੇ ਆ, ਮਤਲਬ ਜਿਵੇਂ ਕੋਈ ਵੀ ਸਰਕਾਰ ਬੰਦੇ ਚੁਣਦੀ ਹੈ ਕਿ ਆਪਣਾ ਸੱਤ ਬੰਦੇ ਹੈਗੇ, ਠੀਕ ਹੈ ਜੀ, ਇਹਨਾਂ ਨੂੰ ਆਪਾਂ ਭੇਜਣਾ ਹੈਗਾ, ਉਹ ਚੀਜ਼ ਦਾ ਪ੍ਰੋਸੈਸ। ਠੀਕ ਹੈ ਜੀ, ਉਹ ਚੀਜ਼ ਦਾ ਪ੍ਰੋਸੈਸ ਜਿਹੜੀ ਨੇ ਚੋਣ ਹੋ ਗਈ, ਉਹ ਚੋਣ ਦਾ ਤਰੀਕਾ ਨੋਮੀਨੇਟ ਕਰ ਲਏ, ਸੱਤ ਬੰਦੇ ਹੋ ਗਏ, ਚੋਣ ਦਾ ਤਰੀਕਾ ਜਿਹੜਾ ਹੈਗਾ, ਠੀਕ ਹੈ, ਰਾਜ ਸਭਾ ਦੀ ਮੇਰੀ ਚੋਣ ਹੋ ਗਈ, ਉਹ ਚੀਜ਼ ਆਪਾਂ ਲੈਤੀ ਹੈ ਸਾਊਥ ਅਫਰੀਕਾ ਤੋਂ। ਸਾਊਥ ਅਫਰੀਕਾ ਤੋਂ ਹਜੇ ਤੱਕ ਜਿੰਨੇ ਪ੍ਰਸ਼ਨ ਵੀ ਆਏ ਉਹ ਸਾਰੇ ਅਮੈਂਡਮੈਂਟ ਤੋਂ ਹੀ ਆਏ ਆ। ਅਮੈਂਡਮੈਂਟ ਆਪਣੇ ਸੰਵਿਧਾਨ ਦੇ ਵਿੱਚ ਆਰਟੀਕਲ ਤਿੰਨ ਸੌ ਸੱਠ ਦੇ ਵਿੱਚ ਕੀਤਾ ਜਾਂਦਾ। ਠੀਕ ਹੈ ਜੀ, ਸੰਸ਼ੋਧਨ ਕਰਨਾ ਕਿਸੇ ਚੀਜ਼ ਦੇ ਵਿੱਚ। ਜਰਮਨੀ ਤੋਂ ਕੀ ਲੈਤਾ? ਜਰਮਨੀ ਵਾਲੇ ਕਹਿੰਦੇ ਭਾਈ ਜਦੋਂ ਕਹਿੰਦੇ ਐਮਰਜੈਂਸੀ ਲੱਗ ਜੂਗੀ, ਤਿੰਨ ਐਮਰਜੈਂਸੀਆਂ ਹੁੰਦੀਆਂ, ਤਿੰਨ ਸੌ ਬਵੰਜਾ, ਤਿੰਨ ਸੌ ਛਪੰਜਾ, ਤਿੰਨ ਸੌ ਸੱਠ। ਇਹ ਹੁੰਦੀ ਹੈ ਸਟੇਟ ਐਮਰਜੈਂਸੀ, ਜਿਹਨੂੰ ਆਪਾਂ ਪ੍ਰੈਜ਼ੀਡੈਂਟ ਰੂਲ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਆਹ ਹੁੰਦੀ ਹੈ ਸਟੇਟ ਐਮਰਜੈਂਸੀ, ਆਹ ਹੁੰਦੀ ਹੈ ਫਾਈਨੈਂਸ਼ੀਅਲ ਐਮਰਜੈਂਸੀ। ਇਹ 'ਚ ਜਦੋਂ ਉਹ ਹੁੰਦਾ ਜਦੋਂ ਸਰਕਾਰ ਜਮਾਂ ਨੰਗ ਹੋ ਜਾਏ, ਉਹਨਾਂ ਕੋਲੇ ਪੈਸਾ ਦੇਣ ਵਾਸਤੇ ਵੀ ਨਾ ਹੋਵੇ, ਇਹ ਅੱਜ ਤੱਕ ਇੱਕ ਵਾਰੀ ਵੀ ਨਹੀਂ ਲੱਗੀ ਹੈਗੀ। ਠੀਕ ਹੈ ਜੀ। ਕਹਿੰਦੇ ਜੀ ਜਦੋਂ ਵੀ ਕੋਈ ਐਮਰਜੈਂਸੀ ਲੱਗ ਜੂਗੀ, ਠੀਕ ਹੈ, ਜਿਹੜੇ ਆਪਣੇ ਮੌਲਿਕ ਅਧਿਕਾਰ ਆ ਉਹ ਸਸਪੈਂਡ ਹੋ ਜਾਣਗੇ ਵੀਹ ਤੇ ਇੱਕੀ ਨੂੰ ਛੱਡ ਕੇ। ਆਰਟੀਕਲ ਵੀਹ ਤੇ ਇੱਕੀ ਨੂੰ ਛੱਡ ਕੇ ਆਪਣੇ ਜਿੰਨੇ ਵੀ ਫੰਡਾਮੈਂਟਲ ਰਾਈਟ ਆ ਉਹ ਸਸਪੈਂਡ ਹੋ ਜਾਣਗੇ। ਹੁਣ ਤੁਹਾਡਾ ਪ੍ਰਸ਼ਨ ਪੇਪਰ ਦੇ ਵਿੱਚ ਪੁੱਛਿਆ ਜਾਊਗਾ ਕਿ ਐਮਰਜੈਂਸੀ ਦੇ ਟਾਈਮ, ਆਪਾਤਕਾਲ ਸਥਿਤੀ ਦੇ ਟਾਈਮ, ਪ੍ਰੈਜ਼ੀਡੈਂਟ ਰੂਲ ਦੇ ਸਮੇਂ ਜਾਂ ਸਟੇਟ ਐਮਰਜੈਂਸੀ ਦੇ ਸਮੇਂ ਕਿ ਫੰਡਾਮੈਂਟਲ ਰਾਈਟ ਸਸਪੈਂਡ ਹੋ ਜਾਂਦੇ ਆ ਕਿ ਨਹੀਂ ਹੁੰਦੇ? ਤੁਸੀਂ ਕਹਿਣਾ ਜੀ ਯੈਸ, ਸਸਪੈਂਡ ਹੋ ਜਾਂਦੇ ਆ। ਕਿਤੇ ਇਹ ਨਾ ਤੁਰੇ ਫਿਰੋ ਜੀ ਸਾਨੂੰ ਦੱਸਿਆ ਸੀ ਜੀ ਦੋ ਨਹੀਂ ਸਸਪੈਂਡ ਹੁੰਦੇ ਤਾਂ ਬਸ ਸਸਪੈਂਡ ਨਹੀਂ। ਜਦ ਤੋਂ ਪੁੱਛੇ ਕਿਹੜੇ ਨਹੀਂ ਸਸਪੈਂਡ ਹੁੰਦੇ, ਫਿਰ ਤੁਸੀਂ ਕਹਿਣਾ ਆਰਟੀਕਲ ਵੀਹ ਤੇ ਇੱਕੀ ਨਹੀਂ ਸਸਪੈਂਡ ਹੁੰਦੇ। ਕੋਰਸ ਦੇ ਵਿੱਚ ਸਾਰੀਆਂ ਚੀਜ਼ਾਂ ਡਿਟੇਲ ਦੇ ਵਿੱਚ ਕਰਵਾਈਆਂ ਹੋਈਆਂ ਰਾਜੇ। ਜਿੰਨਾ ਬੱਚਿਆਂ ਨੇ ਉੱਥੋਂ ਕੀਤੀਆਂ ਤਾਂ ਉਹਨਾਂ ਨੂੰ ਇਹ ਲੈਕਚਰ ਬਹੁਤ ਸੌਖਾ ਲੱਗਦਾ ਹੋਊਗਾ। ਠੀਕ ਹੈ ਜੀ। ਫਰਾਂਸ ਤੋਂ ਕੀ ਲੈਤਾ ਆਪਾਂ? ਫਰਾਂਸ ਤੋਂ ਲੈਤੇ ਰਾਜੇ ਆਪਾਂ ਇਕੁਐਲਿਟੀ, ਲਿਬਰਟੀ, ਫਰੈਟਰਨਿਟੀ। ਲਿਬਰਟੀ ਹੁੰਦੀ ਆ ਆਪਾਂ ਨੂੰ ਆਜ਼ਾਦੀ ਹੈ, ਇਕੁਐਲਿਟੀ ਆ ਆਪਣੇ 'ਚ ਸਾਰਿਆਂ 'ਚ ਸਮਾਨਤਾ ਹੈ, ਫਰੈਟਰਨਿਟੀ ਆ ਆਪਣੇ 'ਚ ਭਾਈਚਾਰਾ ਗਾ। ਇਹ ਸਾਰੀਆਂ ਚੀਜ਼ਾਂ ਪ੍ਰੀਐਮਬਲ ਦੇ ਵਿੱਚ ਹੈਗੀਆਂ। ਇਹ ਤੋਂ ਬਾਅਦ ਪ੍ਰੀਐਮਬਲ ਦੇ ਵਿੱਚ ਨਾ ਬਿਆਲੀਵਾਂ ਅਮੈਂਡਮੈਂਟ ਹੋਇਆ ਸੀ ਉੱਨੀ ਸੌ ਛਿਹੱਤਰ, ਉਹਦੇ ਵਿੱਚ ਉਹਦੇ ਵਿੱਚ ਸੋਸ਼ਲਿਸਟ ਸੋਸ਼ਲਿਸਟ ਸੈਕੂਲਰ ਤੇ ਇੰਟੀਗ੍ਰਿਟੀ ਇਹ ਸ਼ਬਦ ਆਪਾਂ ਬਾਅਦ ਵਿੱਚ ਜੋੜਦੇ ਸੀ। ਇਹ ਬਿਆਲੀਵੀਂ ਅਮੈਂਡਮੈਂਟ ਉੱਨੀ ਸੌ ਸੱਤਰ, ਸੋਸ਼ਲਿਸਟ, ਸੈਕੂਲਰ, ਇੰਟੀਗ੍ਰਿਟੀ। ਇਹ ਪੁੱਛਣ ਚ ਕਿਹੜਾ ਸ਼ਬਦ ਬਾਅਦ ਵਿੱਚ ਜੋੜਿਆ ਗਿਆ? ਸੈਕੂਲਰ ਸ਼ਬਦ ਬਾਅਦ ਵਿੱਚ ਜੋੜਿਆ ਗਿਆ, ਸੈਕੂਲਰ, ਸੋਸ਼ਲਿਸਟ, ਇੰਟੀਗ੍ਰਿਟੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਤੇ ਸੋਵੀਅਨ ਸੋਸ਼ਲਿਸਟ, ਇੰਟੀਗ੍ਰਿਟੀ, ਰਿਪਬਲਿਕ, ਇਹ ਸਾਰਾ ਕੁਝ ਆਪਣੇ ਪ੍ਰੀਐਮਬਲ ਦੇ ਵਿੱਚ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਤਾਂ ਇਹਦੇ ਨਾਲ ਆਪਣਾ ਇਹ ਲੈਕਚਰ ਆ ਜਿਹੜਾ ਖਤਮ ਹੁੰਦਾ। ਕਿਵੇਂ ਲੱਗਾ ਲੈਕਚਰ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।